ਅਬੋਹਰ ਨਿਵਾਸੀ ਸਿਮਰਨਜੀਤ ਕੌਰ ਆਪਣੀ ਮਿਹਨਤ ਤੇ ਲਗਨ ਨਾਲ ਅਬੋਹਰ ਤੋਂ ਚੱਲ ਕੇ ਏਸ਼ੀਅਨ ਮੈਡਲ ਤੱਕ ਪਹੁੰਚ ਗਈ ਹੈ ਤੇ ਉਹਦਾ ਸੁਪਨਾ ਓਲੰਪਿਕ ਵਿੱਚ ਭਾਰਤ ਲਈ ਮੈਡਲ ਲੈ ਕੇ ਆਉਣਾ ਹੈ। ਸਖਤ ਮਿਹਨਤ ਵੀ ਕਰ ਰਹੀ ਹੈ, ਸੰਘਰਸ਼ ਵੀ ਬਹੁਤ ਕੀਤਾ, ਪਰ ਕਹਿੰਦੇ ਆ ਕਿ ਜਦੋਂ ਮਿਹਨਤ ਹੈ ਜਿਹੜੀ ਉਹ ਇਮਾਨਦਾਰੀ ਨਾਲ ਤੇ ਜਜ਼ਬੇ ਨਾਲ ਹੋਵੇ ਤਾਂ ਉਹਨਾਂ ਮਿਹਨਤਾਂ ਨੂੰ ਫਲ ਜ਼ਰੂਰ ਲੱਗਦੇ ਆ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬੈਡਮਿੰਟਨ ਅਕੈਡਮੀ ਅਬੋਹਰ ਦੇ ਬੱਚੇ ਆ ਜਿਹੜੇ ਉਹ ਸਿਮਰਨਜੀਤ ਦਾ ਆਟੋਗ੍ਰਾਫ ਲੈ ਰਹੇ ਆ। ਇਹ ਆਟੋਗ੍ਰਾਫ ਦੇਣ ਜੋਗੀ ਸਿਮਰਨ ਇੱਦਾਂ ਹੀ ਨਹੀਂ ਬਣੀ, ਇਹਦੇ ਪਿੱਛੇ ਬਹੁਤ ਮਿਹਨਤ, ਬਹੁਤ ਘਾਲਣਾ ਜਿੱਥੇ ਇਹਨੇ ਘਾਲੀ ਹੈ, ਉੱਥੇ ਇਹਦੇ ਪਿਤਾ ਦੀ ਵੀ ਵੱਡੀ ਘਾਲਣਾ ਹੈ।
ਮੈਨੂੰ ਇੱਥੇ ਬੁਲਾਇਆ, ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਅਤੇ ਦੂਸਰੀ ਚੀਜ਼ ਇਹ ਵੀ ਮੈਨੂੰ ਇਸ ਚੀਜ਼ ਦੀ ਵੀ ਬਹੁਤ ਖੁਸ਼ੀ ਹੈ ਕਿ ਮੇਰੀ ਮਿਹਨਤ ਅੱਜ ਮਤਲਬ ਮੈਨੂੰ ਇੰਨਾ ਸਪੋਰਟ ਕਰ ਰਹੀ ਹੈ, ਮੇ ਮੇਰੀ ਮਿਹਨਤ ਜਿਹਦੇ ਕਰਕੇ ਮੈਂ ਇੰਡੀਆ ਰਿਪਰੈਜ਼ੈਂਟ ਕਰ ਰਹੀ ਹਾਂ ਅਤੇ ਮੈਂ ਮੈਡਲ ਲੈ ਕੇ ਆ ਰਹੀ ਹਾਂ, ਅਤੇ ਉਹਦੇ ਲਈ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਅੱਜ। ਅਤੇ ਦੂਸਰੀ ਗੱਲ, ਜੇ ਮਿਹਨਤ ਦੀ ਗੱਲ ਕੀਤੀ ਜਾਵੇ, ਮੈਨੂੰ ਲੱਗਦਾ ਕਿ ਸਪੋਰਟਸ ਪਰਸਨ ਦੀ ਲਾਈਫ ਸ਼ੁਰੂ ਤੋਂ ਹੀ, ਛੋਟੀ ਉਮਰ ਤੋਂ ਲੈ ਕੇ ਇੱਕ ਤਪੱਸਿਆ ਰਹੀ ਹੈ। ਸਟੱਡੀਜ਼ ਹੋਣ ਭਾਵੇਂ ਲਾਈਫ ਦਾ ਇੱਕ ਚੀਜ਼ ਜਿਹੜੀ ਬਚਪਨ 'ਚ ਸਾਨੂੰ ਬਹੁਤ ਫਨ ਹੁੰਦਾ ਹੈ, ਜਿਵੇਂ ਛੁੱਟੀਆਂ ਜਾਣਾ, ਉਹ ਸਭ ਕੰਪਰੋਮਾਈਜ਼ ਕਰਨਾ ਪੈਂਦਾ। ਮੈਨੂੰ ਯਾਦ ਨਹੀਂ ਮੈਂ ਲਾਸਟ ਟਾਈਮ ਆਪਦੀ ਫੈਮਿਲੀ 'ਚ ਵੀ ਕੋਈ ਵਿਆਹ ਵਾਲਾ ਫੰਕਸ਼ਨ ਅਟੈਂਡ ਕੀਤਾ ਹੋਵੇ। ਸੋ ਹਮੇਸ਼ਾ ਟੂਰਨਾਮੈਂਟਸ ਕਰਕੇ ਮੈਨੂੰ ਛੱਡਣਾ ਪਿਆ ਅਤੇ ਅੱਜ ਮੈਂ ਬਹੁਤ ਖੁਸ਼ ਹਾਂ ਕਿ ਮੈਂ ਇੱਕ ਵਰਦੀ ਚੀਜ਼ ਕਰਕੇ ਇਹ ਸਾਰੀਆਂ ਚੀਜ਼ਾਂ ਛੱਡੀਆਂ। ਅਤੇ ਦੂਸਰੀ ਗੱਲ, ਜੇ ਮੈਂ ਆਪਦੀ ਡੇਲੀ ਰੂਟੀਨ ਬਾਰੇ ਗੱਲ ਕਰਾਂ ਤਾਂ ਯੂਜੂਅਲੀ ਸਵੇਰੇ ਪੰਜ ਵਜੇ ਤੋਂ ਉੱਠਣਾ ਅਤੇ ਰਾਤ ਨੂੰ ਅੱਠ ਵਜੇ ਤੱਕ, ਮੈਨੂੰ ਲੱਗਦਾ ਸਵੇਰ ਤੋਂ ਲੈ ਕੇ ਸ਼ਾ ਰਾਤ ਤੱਕ ਸਿਰਫ ਇਹੀ ਕੰਮ ਰਹਿੰਦਾ। ਇਹਨੂੰ ਐਨਹਾਂਸ ਕਰਨ ਲਈ ਵਰਕਆਊਟ ਹੋਵੇ, ਡਾਈਟ ਹੋਵੇ ਜਾਂ ਕੁਛ ਬੁੱਕਸ ਪੜ੍ਹਨੀਆਂ ਹੋਣ, ਅਤੇ ਇਹੀ ਡੇਲੀ ਰੂਟੀਨ ਹੈ। ਮੈਨੂੰ ਲੱਗਦਾ ਇਹੀ ਚੀਜ਼ ਨੂੰ ਹੌਲੀ ਹੌਲੀ ਜਦੋਂ ਆਪਾਂ ਇਹ ਬਣਾ ਲੈਂਦੇ ਹਾਂ ਕਿ ਇਹੀ ਚੀਜ਼ ਹੈ ਜਿਹਦੇ ਨਾਲ ਸਾਡਾ ਐਕਸਟਰਾ ਕਰਿਕੂਲਰ ਐਕਟੀਵਿਟੀ ਵੀ ਇਹੀ ਚੀਜ਼ ਹੈ, ਅਤੇ ਇੱਕ ਦਿਨ ਇੰਨਾ ਕੁਛ ਕਰਨ ਤੋਂ ਬਾਅਦ ਫਿਰ ਜਾ ਕੇ ਬਹੁਤ ਸਾਲਾਂ ਬਾਅਦ ਇੱਕ ਮੁਕਾਮ ਜਿਹੜਾ ਹਾਸਿਲ ਹੁੰਦਾ। ਕਈ ਵਾਰੀ ਇੱਦਾਂ ਵੀ ਮਹਿਸੂਸ ਹੁੰਦਾ ਕਿ ਕੁਛ ਨਹੀਂ ਸਮਝ ਆ ਰਿਹਾ, ਛੱਡ ਦਈਏ, ਬਟ ਉਦੋਂ ਹੀ ਛੱਡਣਾ ਨਹੀਂ ਹੈ, ਉਦੋਂ ਹੀ ਲੱਗੇ ਰਹਿਣਾ। ਜੋ ਜੋ ਲੱਗਿਆ ਰਹਿੰਦਾ ਉਹਨੂੰ ਡੈਫੀਨੇਟਲੀ ਮਿਲਦਾ। ਇਹ ਕੁਛ ਐਵੇਂ ਨਹੀਂ ਹੁੰਦਾ ਕਿ ਕਿਸੇ ਕੋਲ ਅਲੱਗ ਪਾਵਰ ਹੁੰਦੀ ਹੈ, ਬਸ ਉਹ ਇਨਸਾਨ ਜੋ ਛੱਡਦਾ ਨਹੀਂ ਉਹਨੂੰ ਜ਼ਰੂਰ ਮਿਲਦਾ। ਬਸ ਮੈਂ ਇੰਨਾ ਹੀ ਕਹੂੰਗੀ, ਤੁਸੀਂ ਸਾਰੇ ਜਾਣੇ ਵੀ ਬਸ ਲੱਗੇ ਰਹੋ, ਅੱਜ ਨਹੀਂ ਤਾਂ ਕੱਲ੍ਹ ਤੁਹਾਡਾ ਵੀ ਟਾਈਮ ਆਏਗਾ।
ਗੁਰਜੀਤ ਸਿੰਘ ਦੀ ਹੋਣਹਾਰ ਧੀ ਸਿਮਰਨਜੀਤ ਕੌਰ ਨੇ ਤੀਰ ਅੰਦਾਜ਼ੀ ਦੇ ਮੁਕਾਬਲਿਆਂ ਵਿੱਚ ਏਸ਼ੀਅਨ ਪੱਧਰ 'ਤੇ ਮੈਡਲ ਜਿੱਤ ਲਏ ਤੇ ਹੁਣ ਉਹਦਾ ਨਿਸ਼ਾਨਾ ਓਲੰਪਿਕ ਦੇ ਵਿੱਚ ਮੈਡਲ ਲਿਆਉਣਾ ਹੈ, ਜਿਹਦੇ ਲਈ ਉਹ ਲਗਾਤਾਰ ਸਿਰ ਤੋੜ ਮਿਹਨਤ ਹੈ ਉਹ ਕਰ ਰਹੀ ਹੈ।
ਹਰ ਇੱਕ ਦੀਆਂ ਦੁਆਵਾਂ, ਹਰ ਇੱਕ ਦਾ ਆਸ਼ੀਰਵਾਦ ਸਿਮਰਨਜੀਤ ਦੇ ਨਾਲ ਹੈ ਤੇ ਉਮੀਦ ਕਰਦੇ ਹਾਂ ਕਿ ਸਿਮਰਨਜੀਤ ਆਪਣੇ ਇਸ ਮਕਸਦ ਦੇ ਵਿੱਚ ਕਾਮਯਾਬ ਹੋਵੇਗੀ ਤੇ ਭਾਰਤ ਲਈ ਜਿਹੜਾ ਕਦੇ ਵੀ ਤੀਰਅੰਦਾਜ਼ੀ ਦੇ ਵਿੱਚ ਓਲੰਪਿਕ ਦਾ ਮੈਡਲ ਨਹੀਂ ਆਇਆ, ਉਹ ਮੈਡਲ ਲੈ ਕੇ ਆਵੇਗੀ। ਹਰ ਇੱਕ ਨੂੰ ਉਮੀਦਾਂ ਵੀ ਨੇ ਤੇ ਦੁਆਵਾਂ ਵੀ ਜਿਹੜੀਆਂ ਨਾਲ ਆ ਉਹਦੇ। ਬੱਚੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖੁਸ਼ੀ ਮਨਾ ਰਹੇ ਹੈ ਤੇ ਆਪਣੇ ਜਿਹੜੇ ਰੈਕਟ ਹੈ ਉਹਦੇ ਉੱਪਰ ਆਟੋਗ੍ਰਾਫ ਲੈ ਰਹੇ ਆ ਸਿਮਰਨ ਦਾ। ਕਿੰਨੀ ਖੁਸ਼ੀ ਵਾਲੀ ਗੱਲ ਹੈ ਸਾਡੇ ਇਲਾਕੇ ਲਈ, ਸਾਡੇ ਪੰਜਾਬ ਲਈ, ਸਾਡੇ ਸਮਾਜ ਲਈ ਕਿ ਇੱਕ ਧੀ ਜਿਹੜੀ ਆਮ ਘਰ ਤੋਂ ਉੱਠ ਕੇ ਅੱਜ ਏਸ਼ੀਅਨ ਮੈਡਲ ਤੱਕ ਪਹੁੰਚੀ ਹੈ ਤੇ ਅੱਗੇ ਵੀ ਉਹਦਾ ਜਿਹੜਾ ਸੁਪਨਾ ਓਲੰਪਿਕ ਵਿੱਚ ਮੈਡਲ ਲੈ ਕੇ ਆਉਣਾ ਹੈ। ਤਾਂ ਹਰ ਇੱਕ ਨੂੰ, ਜਿਹੜਾ ਵੀ ਬੰਦਾ ਵੀਡੀਓ ਵੇਖੇ, ਹਰ ਇੱਕ ਬੰਦਾ ਸਿਮਰਨਜੀਤ ਨੂੰ ਆਸ਼ੀਰਵਾਦ ਦੇਵੇ, ਦੁਆਵਾਂ ਦੇਵੇ ਕਿ ਉਹ ਆਪਣੇ ਭਾਰਤ ਲਈ ਓਲੰਪਿਕ ਦੇ ਵਿੱਚ ਮੈਡਲ ਲੈ ਕੇ ਆਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰਨਜੀਤ ਕੌਰ ਤੇ ਮੈਂ ਅ, ਆਪਣੇ ਆਸ-ਪਾਸ ਜਿਹੜੀਆਂ ਲੜਕੀਆਂ ਨੇ, ਗਰਲ ਚਾਈਲਡ ਨੇ, ਉਹਨਾਂ ਲਈ ਮੈਂ ਇੱਕ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਤੁਹਾਡੇ ਅੰਦਰ ਬਹੁਤ ਪਾਵਰ ਹੈ, ਤੁਸੀਂ ਉਸ ਨੂੰ ਬਿਲਕੁਲ ਸਹੀ ਚੀਜ਼ 'ਚ ਯੂਟੀਲਾਈਜ਼ ਕਰੋ ਤੇ I am sure ਤੁਸੀਂ ਜਿਹੜੀ ਵੀ ਚੀਜ਼ 'ਚ ਆਪਦੇ ਆਪ ਨੂੰ ਅੱਗੇ ਦੇਖਣਾ ਚਾਹੁੰਦੇ ਹੋ, ਤੁਸੀਂ ਜ਼ਰੂਰ ਕਰੋਗੇ। ਤੇ ਪੇਰੈਂਟਸ ਨੂੰ ਮੈਂ ਇਹੀ ਬੋਲਣਾ ਚਾਹੁੰਦੀ ਕਿ ਆਪਣੀਆਂ ਗਰਲ ਚਾਈਲਡ ਨੂੰ ਬਹੁਤ ਜ਼ਿਆਦਾ ਸਪੋਰਟ ਕਰਨ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਉਹਨਾਂ 'ਚ ਜੋ ਕੈਲੀਬਰ ਹੈ ਉਹ ਬਾਕੀਆਂ ਦੇ ਮੁਕਾਬਲੇ ਬਹੁਤ ਜ਼ਿਆਦਾ ਹੈ, ਉਹਨਾਂ 'ਚ ਬਹੁਤ ਪਾਵਰ ਰਹਿੰਦੀ ਹੈ ਤੇ ਮੈਂਟਲੀ ਵੀ ਬਹੁਤ ਜ਼ਿਆਦਾ ਸਟੇਬਲ। ਬਹੁਤ ਸਟਰਗਲਸ ਵਾਲਾ ਰਿਹਾ। ਮੈਂ ਇਹੀ ਕਹੂੰਗੀ ਕਿ ਮੇਰੇ ਫਾਦਰ ਸਾਹਿਬ ਨੇ ਜਿਨ੍ਹਾਂ ਕਰਕੇ ਮੈਂ ਇੱਕ ਇੱਕ ਸੰਘਰਸ਼ ਨੂੰ ਪਾਰ ਕਰ ਪਾਈ ਹਾਂ, ਨਹੀਂ ਤਾਂ ਮੈਂਟਲੀ ਬਹੁਤ ਐਗਜ਼ੌਸਟਿੰਗ ਹੁੰਦਾ ਹੈ, ਕਿਉਂਕਿ ਕਿਸੇ ਵੀ ਚੀਜ਼ ਦੇ ਵਿੱਚ ਉੱਚੇ ਮੁਕਾਮ ਤੇ ਜਾਣਾ ਈਜ਼ੀ ਨਹੀਂ ਹੁੰਦਾ। ਸੋ ਮੈਂ ਇਹੀ ਕਹੂੰਗੀ ਕਿ ਇਕੱਲੇ ਇੱਕ ਜਣੇ ਦਾ ਨਹੀਂ ਹੁੰਦਾ, ਪੂਰੀ ਟੀਮ ਹੁੰਦੀ ਹੈ, ਜਿਵੇਂ ਮੇਰੇ ਫਾਦਰ ਨੇ ਮੈਨੂੰ ਬਹੁਤ ਸਪੋਰਟ ਕੀਤਾ। ਇਸ ਜਨਵਰੀ ਤੋਂ ਸਾਡੇ ਓਲੰਪਿਕ ਦੇ ਟਰਾਇਲ ਸ਼ੁਰੂ ਹੋ ਜਾਣਗੇ ਤੇ ਆਰਚਰੀ ਵਿੱਚ ਅਜੇ ਤੱਕ ਓਲੰਪਿਕ ਮੈਡਲ ਨਹੀਂ ਹੈ ਤੇ ਮੈਂ ਬਹੁਤ ਹੋਪ ਨਾਲ ਤੇ ਬਹੁਤ ਡੈਡੀਕੇਸ਼ਨ ਨਾਲ ਇਸ ਚੀਜ਼ ਲਈ ਮਿਹਨਤ ਕਰ ਰਹੀ ਹਾਂ ਕਿ ਮੈਂ ਉਹ ਪਹਿਲਾ ਮੈਡਲ ਮੈਂ ਲੈ ਕੇ ਆਵਾਂ। ਤੇ ਮੈਂ ਬਹੁਤ ਪੋਜ਼ਿਟਿਵਲੀ ਵੀ ਇਹ ਸੋਚਦੀ ਹਾਂ ਕਿ ਹਾਂ, ਉਹ ਚੀਜ਼ ਮੈਂ ਕਰ ਸਕਦੀ ਹਾਂ ਤੇ ਮੈਂ ਜ਼ਰੂਰ ਉਹਦੇ ਵਿੱਚ ਆਪਦੀ ਪੂਰੀ ਮਿਹਨਤ ਪਾਉਂਗੀ।
ਏਸ਼ੀਅਨ ਗੇਮਸ 'ਚ ਅਬੋਹਰ ਦਾ, ਸਾਡੇ ਸ਼ਹਿਰ ਦਾ, ਸਾਡੇ ਸੂਬੇ ਦਾ ਤੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ ਆਰਚਰੀ 'ਚ, ਐਂਡ ਉੱਥੇ ਬ੍ਰੌਂਜ਼ ਮੈਡਲ ਜਿੱਤ ਕੇ ਨਾਮ ਰੋਸ਼ਨ ਕਰਨ, ਪੜ੍ਹਾਈ 'ਚ ਨਾਮ ਰੋਸ਼ਨ ਕਰਨ। So she is an icon, ਇਸ ਕਰਕੇ all the very best to her.